ਹਾਂਜੀ, ਕੈਨੇਡਾ ਇਮੀਗ੍ਰੇਸ਼ਨ ਦੇ ਆ ਗਏ ਨੇ ਨਵੇਂ ਕਾਨੂੰਨ ਤੇ ਹੁਣ ਦੇਖਾਂਗੇ ਕਿ ਇਮੀਗ੍ਰੇਸ਼ਨ ਔਖੀ ਹੋਣ ਵਾਲੀ ਹੈ ਜਾਂ ਫਿਰ ਆਸਾਨ। ਇਹ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। Thank you. ਸਭ ਤੋਂ ਵੱਡੀ ਖਬਰ ਹੈਗੀ ਹੈ ਕਿ ਤੇਤੀ ਹਜ਼ਾਰ ਲੋਕਾਂ ਨੂੰ ਪੀਆਰ ਮਿਲਣ ਵਾਲੀ ਹੈ ਦੋ ਹਜ਼ਾਰ ਛੱਬੀ ਤੇ ਦੋ ਹਜ਼ਾਰ ਸਤਾਈ ਦੇ ਵਿੱਚ। ਤਾਂ Basically ਇਹ ਕੀ ਕਰਦੇ ਨੇ ਕਿ ਪਲਾਨ ਬਣਾਉਂਦੇ ਹੁੰਦੇ ਨੇ ਐਡਵਾਂਸ ਦੇ ਵਿੱਚ ਕਿ ਦੋ ਹਜ਼ਾਰ ਛੱਬੀ 'ਚ ਕਿੰਨਿਆਂ ਨੂੰ ਪੀਆਰ ਮਿਲਣੀ ਹੈ, ਸਤਾਈ 'ਚ ਕਿੰਨਿਆਂ ਨੂੰ ਤੇ ਅਠਾਈ ਦੇ ਵਿੱਚ ਕਿੰਨਿਆਂ ਨੂੰ, ਤੇ ਇਹ ਚੇਂਜ ਹੁੰਦਾ ਰਹਿੰਦਾ ਹੈਗਾ।
Wow.
ਪਹਿਲਾ ਪਲਾਨ ਅਲੱਗ ਸੀ ਇਹਨਾਂ ਦਾ ਤੇ ਹੁਣ ਦੋ ਹਜ਼ਾਰ ਪੱਚੀ ਦੇ ਐਂਡ ਉੱਤੇ ਆਉਣ ਤੋਂ ਬਾਅਦ ਇਹਨਾਂ ਨੇ ਇਹ ਪਲਾਨ ਬਣਾਇਆ ਕਿ ਦੋ ਹਜ਼ਾਰ ਛੱਬੀ ਤੇ ਸਤਾਈ ਦੇ ਵਿੱਚ ਤੇਤੀ ਹਜ਼ਾਰ ਲੋਕ ਜਿਹੜੇ ਵਰਕ ਪਰਮਿਟ ਦੇ ਉੱਪਰ ਨੇ, ਉਹਨਾਂ ਨੂੰ ਪੀਆਰ ਦਿੱਤੀ ਜਾਊਗੀ। ਤੇ ਇਹ ਵੀਡੀਓ ਮੈਂ ਤਿੰਨ ਚਾਰ ਦਿਨ ਲੇਟ ਹੀ ਬਣਾ ਰਿਹਾ ਗਾ ਤੇ ਇਹ ਤਿੰਨ ਚਾਰ ਦਿਨਾਂ ਦੇ ਵਿੱਚ ਵੀ ਕੋਈ ਹੋਰ ਅਪਡੇਟ ਨਹੀਂ ਆਇਆ। ਤਾਂ ਇਹ ਵੀ ਨਹੀਂ ਆਪਾਂ ਕਹਿ ਸਕਦੇ ਕਿ ਸਿੰਪਲ ਪੀਆਰ ਹੋਏਗੀ, ਜਿਵੇਂ ਕਿ ਪਹਿਲਾਂ ਹੋਇਆ ਸੀ ਇੱਕ ਵਾਰੀ ਕਿ ਕੋਈ ਵੀ ਬੰਦਾ ਜੋ ਇੱਥੇ ਲੀਗਲ ਵਰਕ ਪਰਮਿਟ ਤੇ ਹੈਗਾ ਗਾ ਤੇ ਜਾਂ ਫਿਰ ਸਟੱਡੀ ਪਰਮਿਟ ਤੇ ਹੈਗਾ ਗਾ ਐਂਡ ਦੇ ਉੱਤੇ, ਤੇ ਉਹਦੇ ਕੋਲੇ ਆਇਲਸ ਤੇ ਹੈਗਾ ਗਾ ਨਾ ਵੀ ਆਇਲਸ ਕੀਤੀ ਹੋਈ ਹੈ, ਬੈਂਡ ਹੈਗੇ ਨੇ, ਤਾਂ ਉਹ ਰਾਈਟ ਅਵੇ ਅਪਲਾਈ ਕਰ ਸਕਦਾ ਸੀਗਾ। ਤੇ ਇਸ ਤਰ੍ਹਾਂ ਜੋ ਇਹ ਪ੍ਰੋਗਰਾਮ ਹੈਗਾ ਗਾ, ਇਹਦੇ ਵਿੱਚ ਵੀ ਮੋਸਟ ਪ੍ਰੋਬੇਬਲੀ ਇਹ ਹੋਏਗਾ ਕਿ ਇੱਕ ਦਿਨ ਦੇ ਵਿੱਚ ਹੀ ਕੋਈ ਨਾ ਕੋਈ ਪ੍ਰੋਗਰਾਮ ਹੋਏਗਾ ਕਿ ਤੁਸੀਂ ਅਪਲਾਈ ਕਰੋ, ਬਟ ਇਹਨਾਂ ਨੇ ਕਲੀਅਰ ਕੁਛ ਨਹੀਂ ਹਜੇ ਤੱਕ ਕੀਤਾ। ਤੇ ਇਸ ਤੋਂ ਇਲਾਵਾ ਇਹਨਾਂ ਨੇ ਕੁਝ ਕੁ ਚੀਜ਼ਾਂ ਕਹੀਆਂ ਨੇ ਜੋ ਮੇਨ ਹੈਗੀਆਂ ਨੇ ਕਿ ਤੇਤੀ ਹਜ਼ਾਰ ਲੋਕੀ ਕਿਹੜੇ ਹੋਣਗੇ। ਤਾਂ ਪਹਿਲੀ ਚੀਜ਼ ਤਾਂ ਇਹ ਹੈ ਕਿ ਜੋ ਕਾਫੀ ਟਾਈਮ ਤੋਂ ਕੈਨੇਡਾ ਦੇ ਵਿੱਚ ਰਹਿ ਰਹੇ ਨੇ, ਮਤਲਬ ਕੰਮ ਕਰਿਆ ਉਹਨਾਂ ਨੇ, ਐਕਸਪੀਰੀਅੰਸ ਹੈਗਾ ਗਾ। ਤੇ ਦੂਸਰੀ ਗੱਲ ਇਹਨਾਂ ਨੇ ਕਹੀ ਹੈ ਕਿ ਉਹਨਾਂ ਨੇ ਟੈਕਸਿਸ ਵਗੈਰਾ ਪੇ ਕੀਤੇ ਨੇ। ਤੇ ਇੱਥੇ ਮੋਸਟ ਪ੍ਰੋਬੇਬਲੀ ਹੁੰਦਾ ਗਾ ਕਿ ਲੋਕੀ ਜੋ ਰਹਿ ਰਹੇ ਨੇ, ਕੰਮ ਕਰਦੇ ਨੇ, ਤਾਂ ਉਹ ਟੈਕਸ ਪੇ ਕਰਦੇ ਹੀ ਕਰਦੇ ਨੇਗੇ। ਤੇ ਇੱਕ ਹੈਗਾ ਕਿ ਕਿ ਵੈਲ ਐਸਟੈਬਲਿਸ਼ਡ ਰੂਟਸ ਹੋਣ ਕਮਿਊਨਿਟੀ ਦੇ ਵਿੱਚ। ਤਾਂ ਇਹ ਕੀ ਹੁੰਦਾ ਵੀ ਕਈ ਦੂਰ ਦੇ ਏਰੀਆਜ਼ ਹੁੰਦੇ ਨੇ ਜਿੱਥੇ ਲੋਕੀ ਜਾਣਾ ਪਸੰਦ ਨਹੀਂ ਕਰਦੇ ਹੈਗੇ ਜਾਂ ਮੇਨ ਮੇਨ ਸਿਟੀਜ਼ ਦੇ ਵਿੱਚ ਹੀ ਜਾਣਾ ਪਸੰਦ ਕਰਦੇ ਨੇ। ਤਾਂ ਹੋ ਸਕਦਾ ਕਿ ਇਹ ਕੋਈ ਪੇਂਡੂ ਇਲਾਕੇ ਹੋਣ ਕਿ ਉੱਥੇ ਜੋ ਲੋਕੀ ਕੰਮ ਕਰ ਰਹੇ ਨੇ, ਤਾਂ ਉਹਨਾਂ ਨੂੰ ਵੀ ਇਹਦੇ ਵਿੱਚ ਇਨਕਲੂਡ ਕਰ ਲਿਆ ਜਾਵੇ। ਤੇ ਇਸ ਤੋਂ ਇਲਾਵਾ ਇਹਨਾਂ ਨੇ ਕਿਹਾ ਹੈਗਾ ਕਿ ਟਾਰਗੇਟਿਡ ਵੀ ਹੋ ਹੋਵੇਗਾ। ਟਾਰਗੇਟਿਡ ਦਾ ਮਤਲਬ ਹੈਗਾ ਗਾ ਕਿ ਹੋ ਸਕਦਾ ਕੋਈ ਵੈਲਡਿੰਗ ਦੇ ਨਾਲ ਰਿਲੇਟਡ ਕੋਈ ਨੌਕ ਕੋਡ ਵਾਲਿਆਂ ਨੂੰ ਵਿੱਚੋਂ ਇਨਕਲੂਡ ਕੀਤਾ ਜਾਵੇ, ਜਾਂ ਹੋ ਸਕਦਾ ਗਾ ਕਿ ਕਿਸੇ ਇਲਾਕੇ ਦੇ ਵਿੱਚ ਟਰੱਕ ਡਰਾਈਵਰਸ ਦੀ ਜ਼ਿਆਦਾ ਲੋੜ ਹੋਵੇ ਹੋਵੇ ਤਾਂ ਉਹਨਾਂ ਨੂੰ ਪੀਆਰ ਦਿੱਤੀ ਜਾਵੇ। ਤਾਂ ਇਸ ਤਰ੍ਹਾਂ ਕਹਿੰਦੇ ਨੇ ਕਿ ਅਸੀਂ ਚੁਣ ਕੇ ਕਰਾਂਗੇ, ਐਵੇਂ ਨਹੀਂ ਕਰਦੇ ਹੈਗੇ ਕਿ ਸਾਰੇ ਹੀ, ਮਤਲਬ ਕਿ ਜੋ ਵੀ ਪਹਿਲੇ ਤੇਤੀ ਹਜ਼ਾਰ ਆ ਗਏ ਤਾਂ ਸਾਰੇ ਅਪਲਾਈ ਕਰ ਲੈਣ। ਇਸ ਤਰ੍ਹਾਂ ਬਿਲਕੁਲ ਨਹੀਂ ਹੋਏਗਾ, ਇਹ ਆਪਣੇ ਹਿਸਾਬ ਨਾਲ ਕਰਨਗੇ। ਏਰੀਆਜ਼ ਵੀ ਇਹ ਦੇਖਣਗੇ ਕਿ ਹੋ ਸਕਦਾ ਕਿ ਦੂਰ ਵਾਲੇ ਏਰੀਆਜ਼ ਨੂੰ ਇਨਕਲੂਡ ਕਰਨ, ਤੇ ਇਹ ਵੀ ਹੋ ਸਕਦਾ ਕਿ ਉਹ ਜੌਬਸ ਦੇ ਟਾਈਟਲ ਵੀ ਦੱਸ ਦੇਣ ਉੱਤੇ ਕਿ ਹਾਂਜੀ ਕੈਸ਼ੀਅਰ ਇਨਕਲੂਡਡ ਹੈਗਾ ਜਾਂ ਨਹੀਂ, ਜਾਂ ਫਿਰ ਇਹਨਾਂ ਨੂੰ ਵੈਲਡਰਾਂ ਦੀ ਲੋੜ ਹੈਗੀ ਆ। ਇਸ ਤਰ੍ਹਾਂ ਇਹ ਟਾਈਮ ਦੇ ਉੱਪਰ ਹੀ ਦੱਸਣਗੇ।
ਐਂਡ ਇਸ ਤੋਂ ਇਲਾਵਾ ਇੱਕ ਹੈਗਾ ਗਾ ਜੋ ਨੰਬਰ ਆਏ ਨੇਗੇ। ਹੁਣ ਇਹ ਆਪਾਂ ਦੇਖਦੇ ਹਾਂ ਕਿ ਗੁੱਡ ਨਿਊਜ਼ ਆ ਜਾਂ ਬੈਡ ਆ, ਤਾਂ ਓਬਵੀਅਸ ਜਿਹੀ ਗੱਲ ਹੈ ਕਿ ਗੁੱਡ ਨਿਊਜ਼ ਹੀ ਹੈਗੀ ਆ, ਕਿਉਂਕਿ ਤੇਤੀ ਹਜ਼ਾਰ ਲੋਕ ਹੋਣਗੇ ਜਿਨ੍ਹਾਂ ਨੇ ਪੀਆਰ ਹੋਣੀ ਆ ਤੇ ਉਹ ਇੱਕਦਮ ਹੀ ਪੀਆਰ ਹੋਣਗੇ। ਬਟ ਕਾਰਨ ਇਹ ਹੋ ਸਕਦਾ ਇਹਦੇ ਵਿੱਚ ਕੁਛ ਨਾ ਕੁਛ ਕਿ ਹੋ ਸਕਦਾ ਉਹ ਮਿਹਨਤੀ ਲੋਕ ਜਿਹੜੇ ਮੇਬੀ ਦੋ ਚਾਰ ਸਾਲਾਂ ਤੋਂ ਕਿਸੇ ਰੂਰਲ ਏਰੀਆ ਦੇ ਵਿੱਚ ਗਏ ਹੋਏ ਨੇ, ਤੰਗੀਆਂ ਕੱਟ ਰਹੇ ਨੇ, ਉੱਥੇ ਵਰਕ ਕਰ ਰਹੇ ਨੇ, ਤਾਂ ਉਹਨਾਂ ਨੂੰ ਮੌਕਾ ਮਿਲ ਸਕਦਾ ਗਾ। ਇਸ ਤੋਂ ਇਲਾਵਾ ਕੋਈ ਜਿਵੇਂ ਹੈਵੀ ਡਿਊਟੀ ਮਕੈਨਿਕ ਹੋ ਗਏ, ਜੋ ਵਧੀਆ ਲੈਵਲ 'ਤੇ ਕੰਮ ਕਰਦੇ ਨੇ, ਉਹਨਾਂ ਨੂੰ ਵੀ ਮੌਕਾ ਮਿਲ ਸਕਦਾ। ਕੁਛ ਵੀ ਕਲੀਅਰ ਨਹੀਂ ਹੈਗਾ। ਤਾਂ ਇਸ ਤੋਂ ਇਲਾਵਾ ਅਗਰ ਅਗਲੀ ਜੋ ਨਿਊਜ਼ ਦੇਖੀ ਜਾਵੇ ਤਾਂ ਉਹ ਹੈਗੀ ਆ ਟੈਂਪਰੇਰੀ ਜੋ ਨੰਬਰ ਹੈਗੇ ਨੇ ਦੋ ਹਜ਼ਾਰ ਛੱਬੀ ਦੇ ਲਈ, ਉਹ ਕਾਫੀ ਜ਼ਿਆਦਾ ਘਟਾ ਦਿੱਤੇ ਨੇ। ਪਹਿਲੀ ਵਾਲੀ ਗੁੱਡ ਨਿਊਜ਼ ਸੀਗੀ ਕਿ ਤੇਤੀ ਹਜ਼ਾਰ ਲੋਕਾਂ ਨੂੰ ਪੀਆਰ ਮਿਲਣੀ ਆ ਤੇ ਉਹ ਕੋਈ ਵੀ ਵਿੱਚੋਂ ਹੋ ਸਕਦੇ ਨੇ, ਟਾਈਮ ਦੇ ਉੱਪਰ ਹੀ ਦੱਸਣਗੇ। ਤੇ ਜੋ ਬੈਡ ਨਿਊਜ਼ ਹੈਗੀ ਆ, ਉਹ ਹੈਗੀ ਆ ਕਿ ਪਹਿਲਾਂ ਪਲਾਨ ਸੀਗਾ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਪੰਜ ਲੱਖ ਸੋਲਾਂ ਹਜ਼ਾਰ ਦੇ ਕਰੀਬ ਜੋ ਲੋਕੀ ਸਟੱਡੀ ਤੇ ਵਰਕ ਉਹਨਾਂ ਨੂੰ ਇਸ਼ੂ ਹੋਏਗਾ, ਤਾਂ ਉਹ ਤਿੰਨ ਲੱਖ ਪਚਾਸੀ ਹਜ਼ਾਰ ਹੀ ਰਹਿ ਗਿਆ। ਤਾਂ ਮਤਲਬ ਪੰਜ ਲੱਖ ਸੋਲਾਂ ਹਜ਼ਾਰ ਪਰਮਿਟ ਪਹਿਲਾਂ ਮਿਲਣੇ ਸੀਗੇ ਦੋ ਹਜ਼ਾਰ ਛੱਬੀ 'ਚ, ਤੇ ਹੁਣ ਉਹ ਤਿੰਨ ਲੱਖ ਪਚਾਸੀ ਹਜ਼ਾਰ ਹੀ ਮਿਲਣਗੇ, ਵਰਕ ਪਰਮਿਟ ਵੀ ਤੇ ਸਟੱਡੀ ਪਰਮਿਟ ਵੀ। ਤਾਂ ਕਾਫੀ ਇਹ ਨੰਬਰ ਘਟ ਚੁੱਕਾ ਹੈਗਾ। ਤੇ ਸਟੱਡੀ ਪਰਮਿਟ ਪਹਿਲਾਂ ਹੈਗੇ ਸੀ ਤਿੰਨ ਲੱਖ ਪਚਾਨਵੇਂ ਹਜ਼ਾਰ ਮਿਲਣੇ, ਐਲੋਕੇਟ ਹੋਏ ਸੀਗੇ ਤਿੰਨ ਲੱਖ ਪਚਾਨਵੇਂ ਹਜ਼ਾਰ ਲੋਕਾਂ ਨੂੰ ਸਟੱਡੀ ਪਰਮਿਟ ਮਿਲੂਗਾ ਦੋ ਹਜ਼ਾਰ ਛੱਬੀ ਦੇ ਵਿੱਚ, ਤੇ ਹੁਣ ਉਹ ਅਚਾਨਕ ਹੀ ਇੱਕ ਲੱਖ ਪਚਵੰਜਾ ਹਜ਼ਾਰ ਰਹਿ ਗਿਆ। ਤਾਂ ਆਲਮੋਸਟ ਆਪਾਂ ਕਹਿ ਸਕਦੇ ਹਾਂ ਕਿ ਅੱਧ ਦੇ ਨਾਲੋਂ ਵੀ ਨੀਚੇ ਚਲਾ ਗਿਆ ਇਹ ਨੰਬਰ। ਤਾਂ ਸਟੂਡੈਂਟ ਵੀਜ਼ਾ ਕਾਫੀ ਘੱਟ ਲੱਗਣਗੇ। ਐਂਡ ਅੱਜ ਕੱਲ੍ਹ ਇਹ ਵੀ ਨਿਊਜ਼ ਚੱਲ ਰਹੀ ਹੈ ਕਿ ਇੰਡੀਆ ਤੇ ਬੰਗਲਾਦੇਸ਼ ਤੋਂ ਵੀਜ਼ਾਸ ਇਹ ਹੋਰ ਵੀ ਘਟਾ ਰਹੇ ਨੇ, ਕਿਉਂਕਿ ਫੇਕ ਡਾਕੂਮੈਂਟ ਵਗੈਰਾ ਕਾਫੀ ਜ਼ਿਆਦਾ ਇੱਥੇ ਲੋਕੀ ਲਗਾ ਰਹੇ ਸੀਗੇ, ਤਾਂ ਉਹ ਚੀਜ਼ ਵੀ ਇਨਕਲੂਡ ਹੋ ਸਕਦੀ। ਤਾਂ ਸਟੱਡੀ ਵੀਜ਼ੇ ਵਾਲਿਆਂ ਦਾ ਨੁਕਸਾਨ ਕਾਫੀ ਜ਼ਿਆਦਾ ਹੋਏਗਾ ਦੋ ਹਜ਼ਾਰ ਛੱਬੀ ਦੇ ਵਿੱਚ। ਤੇ ਹੁਣ ਜਿਹੜੇ ਨਾਰਮਲ ਵਾਲੇ ਪੀਆਰ ਨੰਬਰ ਆਪਾਂ ਦੇਖੀਏ ਕਿ ਟੋਟਲ ਕਿੰਨੇ ਪੀਆਰ ਦੇਣੇ ਨੇ ਇਹਨਾਂ ਨੇ, ਤਾਂ ਉਹ ਹੈਗੀ ਤਿੰਨ ਲੱਖ ਅੱਸੀ ਹਜ਼ਾਰ ਕਿਹਾ ਗਿਆ ਹੈਗਾ ਦੋ ਹਜ਼ਾਰ ਛੱਬੀ ਦੇ ਵਿੱਚ ਵੀ, ਦੋ ਹਜ਼ਾਰ ਸਤਾਈ ਦੇ ਵਿੱਚ ਵੀ ਤਿੰਨ ਲੱਖ ਅੱਸੀ ਹਜ਼ਾਰ ਤੇ ਦੋ ਹਜ਼ਾਰ ਅਠਾਈ ਦੇ ਵਿੱਚ ਵੀ ਤਿੰਨ ਲੱਖ ਅੱਸੀ ਹਜ਼ਾਰ। ਹੁਣ ਇਹ ਨੰਬਰ ਵੀ ਇਹਨਾਂ ਨੇ ਤਿੰਨ ਲੱਖ ਅੱਸੀ ਆ ਉਹ ਵੰਡਿਆ ਹੁੰਦਾ, ਇੱਕ ਫੈਮਿਲੀ ਵਾਲਾ ਹੁੰਦਾ, ਜਿਵੇਂ ਫਾਈਲਾਂ ਹੁੰਦੀਆਂ ਨੇਗੀਆਂ ਉਹਨਾਂ ਨੂੰ ਦਿੱਤਾ ਜਾਂਦਾ, ਹਸਬੈਂਡ ਵਾਈਫ ਹੋ ਗਏ, ਉਹ ਨੰਬਰ ਇਸ ਦੇ ਵਿੱਚ ਇਨਕਲੂਡ ਹੋ ਜਾਂਦੇ ਨੇ। ਰਿਫਿਊਜੀ ਹੁੰਦੇ ਨੇਗੇ ਜੋ ਕਈ ਕੰਟਰੀਜ਼ ਤੋਂ ਆਉਂਦੇ ਨੇ ਜਿੱਥੇ ਲੜਾਈ ਲੱਗੀ ਹੁੰਦੀ ਆ, ਉਹ ਨੰਬਰ ਅਲੱਗ ਹੁੰਦੇ ਨੇ। ਇੱਕ ਹਿਊਮੈਨੀਟੇਰੀਅਨ ਬੇਸਿਸ 'ਤੇ ਹੁੰਦੇ ਨੇ, ਉਹ ਅਲੱਗ ਅਲੱਗ ਨੰਬਰ ਹੁੰਦੇ ਨੇ। ਇਸ ਤੋਂ ਇਲਾਵਾ ਹੁੰਦਾ ਗਾ ਆਪਣਾ ਸਕਿਲਡ ਵਰਕ ਕੋਈ ਹੋ ਗਿਆ, ਕੋਈ ਐਕਸਪ੍ਰੈਸ ਐਂਟਰੀ ਹੋ ਗਈ, ਤਾਂ ਸਾਰੇ ਨੰਬਰ ਇਹ ਇਨਕਲੂਡ ਕਰਕੇ ਤਿੰਨ ਲੱਖ ਅੱਸੀ ਹਜ਼ਾਰ ਹੀ ਨੇ ਟੋਟਲ ਜਿਨ੍ਹਾਂ ਨੂੰ ਪੀਆਰ ਦੇਣੀ ਹੈ। ਪਹਿਲਾਂ ਪੰਜ ਲੱਖ ਦਾ ਟਾਰਗੇਟ ਰੱਖਿਆ ਗਿਆ ਸੀ, ਤਾਂ ਹੌਲੀ ਹੌਲੀ ਇਹ ਘਟਾਉਂਦੇ ਘਟਾਉਂਦੇ ਤਿੰਨ ਲੱਖ ਅੱਸੀ 'ਤੇ ਆ ਗਏ।
ਤੇ ਇਸ ਤੋਂ ਇਲਾਵਾ ਜਿਹੜੀ ਲੋਕੀ ਆਪਣੇ ਮੇਨਲੀ ਜੋ ਹੁੰਦੇ ਨੇ ਸਟੱਡੀ ਪਰਮਿਟ ਵਾਲੇ ਹੁੰਦੇ ਨੇ, ਉਹ ਸਟੱਡੀ ਪਰਮਿਟ ਤੇ ਰਹਿ ਕੇ ਸਟੱਡੀ ਡਨ ਕਰਦੇ ਨੇ, ਫਿਰ ਵਰਕ ਤੇ ਆਉਂਦੇ ਨੇ ਤੇ ਉਹ ਇਕਨੋਮਿਕ ਕਲਾਸ ਦੇ ਵਿੱਚ ਫਾਈਲ ਲਾਉਂਦੇ ਨੇਗੇ, ਜਿਵੇਂ ਕਿ ਐਕਸਪ੍ਰੈਸ ਐਂਟਰੀ ਹੋ ਗਈ। ਤਾਂ ਇਹਦਾ ਨੰਬਰ ਜਿਹੜਾ ਹੈਗਾ, ਇਹ ਗੁੱਡ ਨਿਊਜ਼ ਹੈਗੀ ਆ ਕਿ ਇਕਨੋਮਿਕ ਕਲਾਸ ਦੇ ਵਿੱਚ ਥੋੜ੍ਹਾ ਜਿਹਾ ਵਧਿਆ ਹੈਗਾ। ਪਹਿਲਾਂ ਦੋ ਲੱਖ ਉਨੱਤੀ ਹਜ਼ਾਰ ਲੋਕਾਂ ਨੂੰ ਪੀਆਰ ਦੇਣੀ ਸੀਗੀ ਤੇ ਹੁਣ ਦੋ ਲੱਖ ਚੁਤਾਲੀ ਹਜ਼ਾਰ ਹੋ ਗਏ ਤੇ ਪੰਦਰਾਂ ਕੁ ਹਜ਼ਾਰ ਦਾ ਨੰਬਰ ਵਧਿਆ ਹੈਗਾ ਗਾ। ਤਾਂ ਇਹ ਵੀ ਪੋਜ਼ੀਟਿਵ ਨਿਊਜ਼ ਹੈਗੀ ਆ ਕਿ ਇਸ ਕੈਟੇਗਰੀ ਦੇ ਵਿੱਚ ਲੋਕਾਂ ਨੂੰ ਪੀਆਰ ਮਿਲਣ ਦੇ ਚਾਂਸਸ ਹੈਗੇ ਨੇ। ਤੇ ਇਸ ਤੋਂ ਇਲਾਵਾ ਇਹਨਾਂ ਨੇ ਕਿਹਾ ਹੈਗਾ ਕਿ ਕਈ ਜੋ ਆਕੂਪੇਸ਼ਨ ਹੁੰਦੇ ਨੇ ਤੇ ਡਿਮਾਂਡ ਦੇ ਅਕੋਰਡਿੰਗ ਕਿ ਮੀਡੀਅਮ ਡਿਮਾਂਡ ਆ ਜਾਂ ਹਾਈ ਡਿਮਾਂਡ ਆ, ਇਹਨਾਂ ਨੇ ਲਿਸਟ ਜਾਰੀ ਕੀਤੀ ਹੋਈ ਹੈ। ਤੁਸੀਂ ਵੈਬਸਾਈਟ ਤੇ ਦੇਖ ਸਕਦੇ ਹੋ ਜਾਂ ਕਮੈਂਟ ਵੀ ਕਰ ਸਕਦੇ ਹੋ, ਮੈਂ ਸ਼ੇਅਰ ਕਰ ਦੂੰਗਾ। ਤਾਂ ਇਹਦੇ ਵਿੱਚ ਮੇਨਲੀ ਆ ਗਿਆ ਐਚ ਵੈਕ ਦਾ ਆ ਗਿਆ, ਜਿਵੇਂ ਹੀਟਿੰਗ ਹੋ ਗਿਆ, ਵੈਂਟੀਲੇਸ਼ਨ, ਕੂਲਿੰਗ, ਏਸੀ ਰਿਪੇਅਰ ਹੋ ਗਿਆ, ਇਹ ਚਾਰੇ ਚੀਜ਼ਾਂ ਆ ਜਾਂਦੀਆਂ ਨੇ ਐਚ ਵੈਕ ਦੇ ਵਿੱਚ। ਤਾਂ ਇਹ ਹਾਈ ਡਿਮਾਂਡ ਵਾਲੇ ਨੇ, ਇਹਨਾਂ ਨੂੰ ਲੋਕ ਨਹੀਂ ਮਿਲ ਰਹੇ। ਇਸ ਤੋਂ ਇਲਾਵਾ ਹੈਵੀ ਡਿਊਟੀ ਮਕੈਨਿਕ ਆ ਗਿਆ, ਜਿਵੇਂ ਕਾਰਪੈਂਟਰ ਆ ਗਿਆ, ਇਹ ਦੋ ਹਜ਼ਾਰ ਛੱਬੀ ਲਈ ਇਨ ਡਿਮਾਂਡ ਹੈਗੇ ਨੇ। ਸਤਾਈ ਅਠਾਈ ਦੇ ਵਿੱਚ ਆਪਾਂ ਕੁਝ ਕਹਿ ਨਹੀਂ ਸਕਦੇ ਕਿਉਂਕਿ ਇਹ ਰੂਲਸ ਕਾਫੀ ਜਲਦੀ ਚੇਂਜ ਹੁੰਦੇ ਨੇ, ਪਰ ਐਜ਼ ਆਫ ਟੁਡੇ ਇਹ ਜਿਹੜੀਆਂ ਚੀਜ਼ਾਂ ਨੇ ਇਹ ਡਿਮਾਂਡ ਦੇ ਵਿੱਚ ਹੈਗੀਆਂ ਨੇ। Carpentry, heavy duty mechanic, H V A C ਆ ਗਿਆ, ਐਚ ਤੋਂ ਹੋ ਗਿਆ ਹੈ ਆਪਣਾ ਹੀਟਿੰਗ, ਵੀ ਤੇ ਵੈਂਟੀਲੇਸ਼ਨ ਐਂਡ ਏ ਤੇ ਆ ਗਿਆ ਏਸੀ ਔਰ ਏਅਰ ਕੰਡੀਸ਼ਨਿੰਗ ਤੇ ਇੱਕ ਸੀ ਤੇ ਆ ਗਿਆ ਕੂਲਿੰਗ। ਇਸ ਤੋਂ ਇਲਾਵਾ ਇੱਕ ਬਹੁਤ ਹੀ ਜ਼ਿਆਦਾ ਸਰਪ੍ਰਾਈਜ਼ਿੰਗ ਚੀਜ਼ ਆਪਾਂ ਕਹਿ ਵੀ ਸਕਦੇ, ਨਹੀਂ ਵੀ, ਕਿਉਂਕਿ ਦੋ ਤਿੰਨ ਸਾਲਾਂ ਤੋਂ ਇਹ ਕੀ ਕਰ ਰਹੇ ਨੇ ਕਿ ਜਿਨ੍ਹਾਂ ਨੂੰ ਫਰੈਂਚ ਆ ਰਹੀ ਹੈ ਉਹਨਾਂ ਨੂੰ ਪੀਆਰ ਦੇ ਵਿੱਚ ਕਾਫੀ ਜ਼ਿਆਦਾ ਬੈਨੀਫਿਟ ਮਿਲ ਰਹੇ ਨੇ। ਤਾਂ ਉਹ ਇਸ ਸਾਲ ਦੇ ਵਿੱਚ ਵੀ ਕੰਟੀਨਿਊ ਕੀਤਾ ਗਿਆ ਤੇ ਦੋ ਹਜ਼ਾਰ ਛੱਬੀ ਦੇ ਵਿੱਚ ਇਹਨਾਂ ਨੇ ਨੌ ਪਰਸੈਂਟ ਕੋਟਾ ਵਧਾਇਆ ਫਰੈਂਚ ਵਾਲਿਆਂ ਦਾ। ਤਾਂ ਅਗਰ ਤੁਸੀਂ ਵੀ ਫਰੈਂਚ ਥੋੜ੍ਹੀ ਮੋਟੀ ਆਉਂਦੀ ਹੈ ਤਾਂ ਉਸਨੂੰ ਹੋਰ ਵੀ ਸਿੱਖ ਸਕਦੇ ਹੋ, ਜਾਂ ਤੁਸੀਂ ਤਾਜ਼ਾ ਤਾਜ਼ਾ ਮਤਲਬ ਕਿ ਵਰਕ ਪਰਮਿਟ ਦੇ ਉੱਪਰ ਆਏ ਹੋ ਤਾਂ ਤਿੰਨ ਸਾਲ ਹੈਗੇ ਨੇ, ਤਾਂ ਹੁਣ ਤੁਸੀਂ ਨਾਲ ਦੇ ਨਾਲ ਫਰੈਂਚ ਵੀ ਸਿੱਖ ਸਕਦੇ ਹੋ ਤੇ ਪੀਆਰ ਦੇ ਚਾਂਸਸ ਕਾਫੀ ਵੱਧ ਜਾਂਦੇ ਨੇ। ਤੇ ਇੱਥੋਂ ਤੱਕ ਵੀ ਆਇਆ ਕਿ ਕਈ ਲੋਕੀ ਜੋ ਵਾਪਿਸ ਵੀ ਗਏ ਨੇ ਇੰਡੀਆ, ਇੱਥੇ ਪੁਆਇੰਟਸ ਨਹੀਂ ਬਣੇ ਸੀ, ਵਰਕ ਪਰਮਿਟ ਵੀ ਐਕਸਪਾਇਰ ਹੋ ਗਿਆ ਸੀਗਾ, ਤਾਂ ਉਹਨਾਂ ਨੇ ਇੰਡੀਆ ਜਾ ਕੇ ਜਿਵੇਂ ਚੰਡੀਗੜ੍ਹ ਹੋ ਗਿਆ ਤਾਂ ਉੱਥੇ ਹੀ ਫਰੈਂਚ ਦੇ ਹੈਗੇ ਨੇ ਇੰਸਟੀਟਿਊਟ, ਤਾਂ ਹੁਣ ਉਹ ਉੱਥੇ ਫਰੈਂਚ ਸਿੱਖ ਰਹੇ ਨੇ ਤਾਂ ਜੋ ਉਹ ਦੁਬਾਰਾ ਫਾਈਲ ਲਗਾ ਸਕਣ ਦੋ ਤਿੰਨ ਸਾਲ ਦੇ ਬਾਅਦ, ਕਿਉਂਕਿ ਕੈਨੇਡਾ ਦਾ ਆਲਰੇਡੀ ਉਹਨਾਂ ਕੋਲ ਐਕਸਪੀਰੀਅੰਸ ਹੈਗਾ ਤੇ ਫਰੈਂਚ ਸਿੱਖ ਕੇ ਉਹ ਪੁਆਇੰਟ ਲੈ ਕੇ ਵਾਪਿਸ ਆਉਣ ਦਾ ਕਾਫੀ ਹਾਈ ਚਾਂਸ ਹੋ ਜਾਂਦਾ ਹੈਗਾ। ਤੇ ਇਸ ਤਰ੍ਹਾਂ ਵੀ ਚੱਲ ਰਿਹਾ ਹੈਗਾ। ਤੇ ਤਿੰਨ ਚਾਰ ਖਬਰਾਂ ਸੀਗੀਆਂ ਜੋ ਮੈਂ ਕਵਰ ਕੀਤੀਆਂ ਨੇ। ਤੇਤੀ ਹਜ਼ਾਰ ਲੋਕਾਂ ਨੂੰ ਪੀਆਰ ਮਿਲਣ ਵਾਲੀ ਆ, ਚਾਂਸਿਸ ਇਹ ਨੇ ਵੀ ਜਿਹੜੇ ਵਧੀਆ ਸਕਿਲਡ ਦੇ ਵਿੱਚ ਨੇ ਉਹਨਾਂ ਨੂੰ ਵੀ ਮਿਲ ਸਕਦੀ ਹੈ ਤੇ ਜਿਹੜੇ ਪੇਂਡੂ ਇਲਾਕਿਆਂ 'ਚ ਰਹਿ ਰਹੇ ਨੇ ਉਹਨਾਂ ਨੂੰ ਵੀ ਕਾਫੀ ਜ਼ਿਆਦਾ ਚਾਂਸਿਸ ਹੈਗੇ ਨੇ। ਬਟ ਇਹਦਾ ਮਤਲਬ ਇਹ ਨਹੀਂ ਕਿ ਟੋਰਾਂਟੋ, ਵੈਂਕੂਵਰ ਦੇ ਲੋਕਾਂ ਨੂੰ ਨਹੀਂ ਮਿਲਣੀ, ਕਿਉਂਕਿ ਤੇਤੀ ਹਜ਼ਾਰ ਨੰਬਰ ਕਾਫੀ ਵੱਡਾ ਹੈਗਾ। ਤਾਂ ਇਹ ਹੈਲਥ ਕੇਅਰ ਵਾਲਿਆਂ ਨੂੰ ਵੀ ਵਿੱਚੋਂ ਉਠਾ ਸਕਦੇ ਨੇ, ਕਿਉਂਕਿ ਉਹ ਵੀ ਕਾਫੀ ਡਿਮਾਂਡ ਦੇ ਵਿੱਚ ਹੈਗੇ, ਟਾਈਮ ਤੇ ਪਤਾ ਚੱਲੇਗਾ। ਤਾਂ ਬੈਡ ਨਿਊਜ਼ ਇਹ ਹੈ ਕਿ ਟੈਂਪਰੇਰੀ ਜੋ ਪਰਮਿਟ ਹੈਗੇ ਨੇ ਉਹ ਕਾਫੀ ਜ਼ਿਆਦਾ ਘਟਾ ਦਿੱਤੇ ਗਏ ਨੇ, ਸਟੱਡੀ ਤੇ ਵਰਕ ਪਰਮਿਟ, ਤੇ ਇੰਡੀਆ ਉਹ ਉਹਨਾਂ ਕੰਟਰੀਜ਼ ਦੇ ਵਿੱਚੋਂ ਆਉਂਦਾ ਜਿਨ੍ਹਾਂ ਨੂੰ ਇਹ ਹੁਣ ਅਵੋਇਡ ਕਰਨਾ ਚਾਹੁੰਦੇ ਨੇਗੇ। ਤੇ ਪੀਆਰ ਦੇ ਨੰਬਰ ਨੇ ਉਹ ਵੀ ਘਟਾਏ ਗਏ ਨੇਗੇ, ਪਰ ਜਿਹੜਾ ਇਕਨੋਮਿਕ ਇਮੀਗ੍ਰੇਸ਼ਨ ਹੋ ਗਿਆ, ਜਿਹਦੇ ਵਿੱਚ ਆਪਣੇ ਇੰਡੀਅਨਸ ਅਪਲਾਈ ਕਰਦੇ ਨੇ ਪੀਆਰ, ਤਾਂ ਉਹ ਨੰਬਰ ਵਧਾ ਦਿੱਤਾ ਗਿਆ। ਤਾਂ ਸਾਰੀਆਂ ਚੀਜ਼ਾਂ ਹੈਂਡ ਬਾਏ ਹੈਂਡ ਹੀ ਚੱਲ ਰਹੀਆਂ ਨੇ, ਕੁਝ ਕੁ ਚੀਜ਼ਾਂ ਵਧੀਆ ਹੋ ਰਹੀਆਂ ਨੇ, ਕੁਝ ਕੁ ਵਧੀਆ ਨਹੀਂ ਹੋ ਰਹੀਆਂ। ਤੇ ਬਸ ਇਹੀ ਹੈਗਾ ਕਿ ਫਰੈਂਚ ਨੂੰ ਜ਼ਿਆਦਾ ਅਹਿਮੀਅਤ ਦਿੱਤੀ ਜਾ ਰਹੀ ਹੈ। ਫਰੈਂਚ ਤੁਹਾਨੂੰ ਆਉਂਦੀ ਆ ਤਾਂ ਪੀਆਰ ਕਾਫੀ ਜ਼ਿਆਦਾ ਈਜ਼ੀ ਹੋ ਸਕਦੀ ਆ, ਅਗਰ ਨਹੀਂ ਆਉਂਦੀ ਤਾਂ ਕਿਸੇ ਸਕਿਲਡ ਦੇ ਵਿੱਚ ਤੁਸੀਂ ਜਾਓ, ਜੋਬ ਕਰ ਸਕਦੇ ਹੋ ਐਂਡ ਤੁਹਾਨੂੰ ਵਧੀਆ ਤਰੀਕੇ ਨਾਲ ਤੁਸੀਂ ਆਪਣਾ ਪੀਆਰ ਲੈ ਸਕਦੇ ਹੋਗੇ। ਤੇ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਕੋਈ ਕੁਐਸਚਨ ਹੋਇਆ, I am gonna reply as soon as possible. Subscribe ਜ਼ਰੂਰ ਕਰ ਦਿਓ। Thank you so much.